ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ Lok - Rai channel ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਪੰਜਾਬ ਦੇ ਵਿੱਚ ਨਸ਼ੇ ਨੂੰ ਲੈ ਕੇ ਜੋ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲੀ ਹੋਈ ਹੈ, ਬਹੁਤ ਵੱਡੇ ਵੱਡੇ ਸਮਗਲਰ ਜੋ ਨਸ਼ਿਆਂ ਵਾਲੇ ਫੜੇ ਜਾ ਰਹੇ ਨੇ। ਨਸ਼ਾ ਤਸਕਰੀ ਦੇ ਵਿੱਚ ਜੋ ਪੁਲਿਸ ਦੇ ਮੁਲਾਜ਼ਮ ਜਾਂ ਰਾਜਨੀਤਿਕ ਲੋਕ ਜਿਹੜੇ ਲੰਬੇ ਸਮੇਂ ਤੋਂ ਜੁੜੇ ਹੋਏ ਸੀ, ਉਹਨਾਂ ਨੂੰ ਹੁਣ ਫੜ ਕੇ ਜੇਲ੍ਹਾਂ ਵਿੱਚ ਡੱਕਿਆ ਜਾ ਰਿਹਾ ਹੈ। ਇਸੇ ਮੁਹਿੰਮ ਦੇ ਤਹਿਤ ਇੱਕ ਭਾਰੀ ਮਾਤਰਾ ਦੇ ਵਿੱਚ ਅੱਜ ਫੋਰਚੂਨਰ ਗੱਡੀ, ਜਿਸ ਵਿੱਚੋਂ 320 ਕਿਲੋ ਨਸ਼ੀਲਾ ਪਦਾਰਥ ਬਰਾਮਦ ਕੀਤਾ ਪੁਲਿਸ ਨੇ, ਜੋ ਇੱਕ MP ਦੀ ਗੱਡੀ, ਫਾਰਚੂਨਰ ਲਗਜ਼ਰੀ ਗੱਡੀ, ਜਿਸ ਦੇ ਵਿੱਚ ਨਸ਼ੀਲਾ ਪਦਾਰਥ 320 ਕਿਲੋਗ੍ਰਾਮ। ਜਦੋਂ ਪੁਲਿਸ ਨੇ ਨਾਕੇ ਤੇ ਗੱਡੀ ਰੋਕੀ ਤਾਂ ਮੁਲਜ਼ਮ ਗੱਡੀ ਨੂੰ ਛੱਡ ਕੇ ਜੋ ਹਨੇਰੇ ਦਾ ਫਾਇਦਾ ਉਠਾਉਂਦੇ ਹੋਏ ਭੱਜਣ ਵਿੱਚ ਕਾਮਯਾਬ ਹੋ ਗਏ, ਲੇਕਿਨ ਪੁਲਿਸ ਦੇ ਵੱਲੋਂ ਉਸ ਗੱਡੀ ਨੂੰ ਕਬਜ਼ੇ ਵਿੱਚ ਲੈ ਲਿਆ ਹੈ। ਉਹ ਗੱਡੀ ਦੀ ਪਛਾਣ ਹੋ ਰਹੀ ਹੈ ਕਿ ਉਹ ਫਾਰਚੂਨਰ ਗੱਡੀ ਜੋ VIP ਗੱਡੀ ਸੀ, ਉਸ ਦੇ ਵਿੱਚ 320 ਕਿਲੋਗ੍ਰਾਮ ਇਹ ਚੂਰਾ ਪੋਸਤ ਕਿੱਥੇ ਜਾਣਾ ਸੀ ਤੇ ਇਹ ਤਸਕਰਾਂ ਦੇ ਵੱਲੋਂ ਕਿਸ ਦੇ ਕਹਿਣ ਦੇ ਉੱਪਰ ਇਹ ਜਿਹੜਾ ਇੰਨਾ ਭਾਰੀ ਮਾਤਰਾ ਵਿੱਚ ਚੂਰਾ ਪੋਸਤ ਲਿਆਇਆ ਜਾ ਰਿਹਾ ਸੀ, ਜਿਸ ਨੂੰ ਲੈ ਕੇ ਪੰਜਾਬ ਦੇ ਵਿੱਚ, ਰਾਜਸਥਾਨ ਦੇ ਵਿੱਚ, ਹਰਿਆਣੇ ਦੇ ਵਿੱਚ ਜੋ ਕੇਂਦਰ ਦੇ ਵੱਲੋਂ ਵੀ ਪੂਰੀ ਤਰ੍ਹਾਂ ਨਸ਼ੇ ਨੂੰ ਠੱਲ੍ਹ ਪਾਉਣ ਵਾਸਤੇ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। ਸੋ ਪੰਜਾਬ ਪੁਲਿਸ ਦੇ ਜੋ ਕੁਝ ਪਹਿਲਾਂ ਨੌਜਵਾਨ ਜਿਹੜੇ ਪੰਜਾਬ ਪੁਲਿਸ ਦੇ ਮੁਲਾਜ਼ਮ ਸੀ, ਉਹ ਵੀ ਨਸ਼ੇ ਤਸਕਰੀ ਦੇ ਵਿੱਚ ਜੁੜੇ ਹੋਏ ਸੀ। ਜੋ ਮਹਾਰਾਸ਼ਟਰ ਦੇ ਵਿੱਚ ਮਹਾਰਾਸ਼ਟਰ ਦੀ ਪੁਲਿਸ ਦੇ ਮੁਲਾਜ਼ਮ ਸੀ, ਉਹ ਵੀ ਨਸ਼ਾ ਤਸਕਰੀ ਵਿੱਚ ਜੁੜੇ ਹੋਏ ਸੀ। ਲੇਕਿਨ ਜੋ ਇਹ ਵੱਡਾ ਖੁਲਾਸਾ ਹੋਇਆ ਕਿ MP ਤੋਂ ਜੋ ਇਸ ਗੱਡੀ ਦੇ ਵਿੱਚ ਚੂਰਾ ਪੋਸਤ ਲਿਆਂਦਾ ਜਾ ਰਿਹਾ ਸੀ, ਉਹ ਪੰਜਾਬ ਵਿੱਚ ਜਾਂ ਰਾਜਸਥਾਨ ਵਿੱਚ ਕਿੱਥੇ ਸਪਲਾਈ ਹੋਣਾ ਸੀ ਔਰ ਉਹ ਇੰਨੇ ਭਾਰੀ ਮਾਤਰਾ ਦੇ ਵਿੱਚ ਇਹ ਨਸ਼ਾ ਤਸਕਰ ਕਿੰਨੇ ਦੂਰ ਤੱਕ ਇਹ ਨਸ਼ਾ ਲੈ ਕੇ ਆ ਗਏ, ਇਹਨਾਂ ਨੂੰ ਕਿਉਂ ਨਹੀਂ ਰੋਕਿਆ ਗਿਆ ਕਿਸੇ ਨਾਕੇ ਦੇ ਉੱਪਰ? ਸੋ ਰਾਜਸਥਾਨ ਪੁਲਿਸ ਨੇ ਜੋ ਇਸ ਗੱਡੀ ਦੀ ਪੈੜ ਨੱਪੀ ਤੇ ਇਸ ਨੂੰ ਕਾਬੂ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ, ਜਦੋਂ ਕਿ ਪੰਜਾਬ ਪੁਲਿਸ ਦੇ ਵੱਲੋਂ ਵੀ ਇਹ ਦਾਅਵਾ ਜਤਾਇਆ ਜਾ ਰਿਹਾ ਹੈ ਕਿ ਉਹ ਪੰਜਾਬ ਪੁਲਿਸ ਨੇ ਹੀ ਸਾਰੀ ਕਨਸੋਆ ਦਿੱਤੀ ਸੀ। ਜੋ ਫਾਰਚੂਨਰ ਗੱਡੀ ਉਹ ਆ ਰਹੀ ਸੀ, ਉਸ ਦੇ ਵਿੱਚ ਜਿਹੜਾ 320 ਕਿਲੋਗ੍ਰਾਮ ਨਸ਼ੀਲਾ ਪਦਾਰਥ ਸੀ। ਸੋ ਖੂਫੀਆ ਰਿਪੋਰਟਾਂ ਦੇ ਆਧਾਰ ਤੇ ਜੋ ਉਹ MP ਦੀ ਗੱਡੀ ਨੂੰ ਕਾਬੂ ਕੀਤਾ ਗਿਆ ਹੈ। ਮੱਧ ਪ੍ਰਦੇਸ਼ ਦੀ ਗੱਡੀ ਹੈ ਜਿਹੜੀ, ਜਿਸ ਵਿੱਚ ਇਹ ਨਸ਼ਾ ਭਾਰੀ ਮਾਤਰਾ ਵਿੱਚ ਪੰਜਾਬ ਵਿੱਚ ਲਿਆਂਦਾ ਜਾਣਾ ਸੀ। ਸੋ ਇਸ ਨੂੰ ਲੈ ਕੇ ਵੱਖ-ਵੱਖ ਜੋ ਪੰਜਾਬ ਪੁਲਿਸ, ਹਰਿਆਣਾ ਪੁਲਿਸ, ਰਾਜਸਥਾਨ ਪੁਲਿਸ ਦੇ ਵੱਲੋਂ ਜੋ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। ਸੋ ਰਾਜਸਥਾਨ ਪੁਲਿਸ ਦੇ ਮੁਖੀ ਜਿਹੜੇ ਰਜੇਸ਼ ਯਾਦਵ ਨੇ ਦੱਸਿਆ ਕਿ ਦੌਸੈਰੀ ਪੁਲਿਸ ਨੂੰ ਐਤਵਾਰ ਰਾਤ ਨੂੰ ਸੂਚਨਾ ਮਿਲੀ ਸੀ ਕਿ ਇੱਕ VIP Fortuner ਗੱਡੀ, ਜਿਸ ਦੀ ਜੋ ਤਲਾਸ਼ੀ ਲਈ ਜਾਵੇ, ਉਸ ਵਿੱਚੋਂ ਭਾਰੀ ਮਾਤਰਾ ਵਿੱਚ ਨਸ਼ੀਲਾ ਪਦਾਰਥ ਭਰਿਆ ਹੋਇਆ ਹੈ। ਇਸ ਦੇ ਉੱਤੇ ਤੁਰੰਤ ਨਾਕਾਬੰਦੀ ਕਰ ਦਿੱਤੀ ਗਈ। ਜਿਵੇਂ ਹੀ ਪੁਲਿਸ ਨੇ ਤਸਕਰਾਂ ਨੂੰ ਦੇਖਿਆ ਤਾਂ ਉਹਨਾਂ ਨੇ ਗੱਡੀ ਦੀ ਰਫ਼ਤਾਰ ਵਧਾ ਦਿੱਤੀ। ਜਦੋਂ ਪਿੱਛਾ ਕੀਤਾ ਗਿਆ ਤਾਂ ਤਸਕਰਾਂ ਨੇ ਪੁਲਿਸ ਨੂੰ ਡਰਾਉਣ ਲਈ ਹਵਾ ਵਿੱਚ ਦੋ ਤਿੰਨ ਗੋਲੀਆਂ ਵੀ ਚਲਾਈਆਂ, ਪਰ ਪੁਲਿਸ ਨੇ ਤਸਕਰਾਂ ਦੀ ਕਾਰ ਨੂੰ ਰੋਕਣ ਲਈ ਇੱਕ ਡੰਡਾ ਸੁੱਟਿਆ, ਜਿਸ ਕਾਰਨ ਕਾਰ ਦਾ ਪਿਛਲਾ ਟਾਇਰ ਫਟ ਗਿਆ। ਇਸ ਦੇ ਬਾਵਜੂਦ ਤਸਕਰਾਂ ਨੇ ਤੇਜ਼ ਰਫ਼ਤਾਰ ਨਾਲ ਵਾਹਨ ਚਲਾਇਆ। ਅੰਤ ਵਿੱਚ ਜੋ ਖਿਵਾੜਾ ਥਾਣੇ ਖੇਤਰ ਦੇ ਵਿੱਚ ਆ ਕੇ ਇਹ ਪਿੰਡ ਦੀ ਸਰਹੱਦ ਤੇ ਪਹੁੰਚਣ ਤੋਂ ਬਾਅਦ ਆਪਣੀ ਗੱਡੀ ਨੂੰ ਛੱਡ ਕੇ ਹਨੇਰੇ ਵਿੱਚ ਭੱਜ ਗਏ। ਜਦੋਂ ਗੱਡੀ ਦੀ ਤਲਾਸ਼ੀ ਲਈ ਗਈ ਤਾਂ ਉਸ ਵਿੱਚੋਂ 17 ਬੋਰੀਆਂ, ਜਿਨ੍ਹਾਂ ਦਾ ਵਜ਼ਨ ਕੁੱਲ 3 ਕੁਇੰਟਲ 19 ਕਿਲੋ ਪੁਆਇੰਟ 98 ਗ੍ਰਾਮ ਜੋ ਡੋਡੇ ਪੋਸਤ ਵਜੋਂ ਬਰਾਮਦ ਹੋਇਆ ਹੈ। ਇਸ ਤੋਂ ਇਲਾਵਾ ਕਾਰ ਵਿੱਚ ਦੋ ਜਿੰਦਾ ਕਾਰਤੂਸ, ਵੱਖ-ਵੱਖ ਨੰਬਰਾਂ ਵਾਲੀਆਂ ਨੰਬਰ ਪਲੇਟਾਂ, ਗੁਜਰਾਤ ਨੰਬਰ ਵਾਲੀ ਇੱਕ ਜਾਅਲੀ ਪਲੇਟ ਵੀ ਇਸ ਵਿੱਚ ਬਰਾਮਦ ਕੀਤੀ ਗਈ ਹੈ। ਗੱਡੀ ਦਾ ਇੰਜਣ ਨੰਬਰ ਕੱਸਿਆ ਹੋਇਆ ਸੀ, ਜਿਸ ਕਾਰਨ ਸ਼ੱਕ ਪੈਦਾ ਹੁੰਦਾ ਹੈ ਕਿ ਗੱਡੀ ਚੋਰੀ ਦੀ ਹੋ ਸਕਦੀ ਹੈ। ਸੋ ਉਸੇ ਸਮੇਂ ਜੋ ਥਾਣਾ ਰਾਜਸਥਾਨ ਦੇ ਵਿੱਚ ਖਿਨਵਾੜਾ ਦੇ ਵਿੱਚ SHO ਨੇ ਉਹਨਾਂ ਦੇ ਤੁਰੰਤ ਪਰਚਾ ਦਰਜ ਕੀਤਾ, ਉਸ ਗੱਡੀ ਦੇ ਥਾਣੇ ਦੇ ਵਿੱਚ ਲਾ ਲਈ ਹੈ, ਜੋ ਕਿ ਉਸ ਗੱਡੀ ਦੇ ਮਾਲਕ ਦੀ ਪੜਤਾਲ ਕੀਤੀ ਜਾ ਰਹੀ ਹੈ। ਭਾਰੀ ਮਾਤਰਾ ਦੇ ਵਿੱਚ ਜੋ ਨਸ਼ਾ ਪੰਜਾਬ ਵਿੱਚ ਸਪਲਾਈ ਹੋਣਾ ਸੀ, ਇਸ ਨੂੰ ਲੈ ਕੇ ਉਹ MP ਦੀ ਗੱਡੀ ਫੜੀ ਗਈ ਹੈ।